ਤੁਹਾਡੇ ਕਰਕੇ ਹੀ ਆਉਣੇ ਆ। ਮੇਰੇ ਤੇ ਭਰਾ ਜੇ ਨਾ, ਜੇ ਪਿਆਰ ਕਰਦੇ ਜੇ ਲੀਗ ਛੱਡ ਦਿਓ, ਜੇ ਕਰਦੇ ਜੇ ਨਾ ਮੈਂ।
ਆਓ ਸਾਹਮਣੇ ਕਹਿੰਦੇ ਪ੍ਰੀਤ, ਆਓ ਪ੍ਰੀਤ ਬੱਲੇ ਬੱਲੇ ਕਰਾ ਗਿਆ। ਜੱਬੀਆਂ ਇਹ ਆ ਇੱਥੇ ਰੱਖ 2 51। ਆਓ ਜੱਗੇ ਤੇ ਗੋਪੀ, ਗੋਪੀ ਤੇ ਜੱਗਾ ਲੱਗਦਾ ਹੋਇਆ ਜੋਰ ਹੁੰਦੀ ਬੱਲੇ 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 ਬੱਲੇ।
ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕਹਿ ਰਿਹਾ। ਅੱਜ ਅਸੀਂ ਪਹੁੰਚਿਆ ਜੀ ਪਿੰਡ ਮੂਦਪੁਰ ਤੇ ਅਮਰਕੋਟ ਦੇ ਲਾਗੇ ਆਏ, ਬਲਟੋਆ ਤੇ ਅਮਰਕੋਟ ਦੇ ਲਾਗੇ ਬਾਜਾ। ਕਿੰਨੇ ਚਿਰ ਬਾਅਦ ਖੇਡਣ ਲੱਗਾ ਵਾਂ?
ਇਹ 5 ਮਹੀਨੇ ਤੇ 10 ਦਿਨ ਹੋ ਗਏ ਜੀ।
5 ਮਹੀਨੇ ਤੇ 10 ਦਿਨ। ਹੁਣ ਠੀਕ ਆ?
ਹਾਂ, ਠੀਕ ਆ, ਕਿਰਪਾ ਬਾਬੇ ਦੀ।
ਹੂੰ ਹੂੰ।
ਗਾਂਹ ਪਰਮੇਸ਼ਰ ਖੇਡਦੇ ਆ ਜਿਵੇਂ ਕੀ ਆਂਦਾ ਸਰੀਰ।
ਅੱਜ ਪਹਿਲੇ ਦਿਨ ਖੇਡਣ ਲੱਗਾ।
ਸ਼ੁਰੂ ਹੀ ਇੱਕ ਹਿਸਾਬ ਦਾ ਫਿਰ ਤੇ ਬੰਦਾ।
ਹੂੰ। ਚਲੋ ਕੋਈ ਨਾ, ਮਹਾਰਾਜ ਖੜਾਊ ਵਧੀਆ।
ਠੀਕ ਠਾਕ। ਉਹ ਦਰੀ ਲਿਆਉਣੀ ਘਰ ਨੇ ਕੱਢੀ ਜਿੱਤਾ ਚੰਗੀ ਭਲੀ ਜਿੱਤਾ ਰਹਿ ਕੱਢਣ ਵਿੱਚ ਰਹਿ ਗਈ, ਘਰੇ ਪਈ ਰਹਿ ਗਈ।
ਹੂੰ। ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਵਧੀਆ ਵਧੀਆ, ਠੀਕ ਠਾਕ। ਹੋਰ ਹਾਂਜੀ, ਵਧੀਆ ਵਧੀਆ।
ਠੀਕ ਜੀ। ਫਿਰ ਕਦੋਂ ਖੇਡਣਾ ਸ਼ੁਰੂ ਕਰਨਾ ਵਾ?
ਕਰਾਂਗੇ, ਸਿਆਲ ਦੇ ਵਿੱਚ ਚਾਲੂ ਕਰਾਂਗੇ।
ਸਿਆਲ ਚ ਪੱਕਾ?
ਪੱਕਾ ਸਿਆਲ ਚ ਡੇਢ ਮਹੀਨੇ ਨੂੰ ਕਰਾਂਗੇ ਮਿਹਨਤ ਚਾਲੂ।
ਤੇਰਾ ਕੀ ਫਿਰ ਚਮਕਾਰ ਚਮਕਾਰ ਹੋ ਜੂਗੀ ਐਤਕੀ।
ਰੱਬ ਨੇ ਆਪੇ ਦਇਆ ਕਰ ਦੇਣੀ ਆ, ਚਮਕੌਰ ਉਹਨਾਂ ਆਪੇ ਲੱਭ ਲੈਣਾ ਪਿਛਲਾ।
ਹੂੰ ਹੂੰ।
ਹੋਰ ਠੀਕ ਠਾਕ?
ਹੋਰ ਵਧੀਆ, ਠੀਕ ਠਾਕ ਜੀ। ਮਿਹਨਤ ਮੁਹਨਤ ਚੱਲਦੀ ਹੈ ਜੇ ਨਹੀਂ ਸਟਾਰਟ ਕੀਤੀ?
ਮਿਹਨਤ ਨਹੀਂ, ਐਕਸਰਸਾਈਜ਼ਾਂ ਚਾਲੂ ਕੀਤੀਆਂ ਜੇ।
ਹੂੰ ਹੂੰ।
ਡੇਢ ਮਹੀਨੇ ਨੂੰ ਕਰਾਂਗੇ ਜੇ ਸਟਾਰਟ ਮੁੜ ਕੇ ਗਰਾਊਂਡ।
ਅੱਛਾ, ਠੀਕ ਆ। ਜੇ ਭਲਵਾਨਾ ਮੈਂ ਗੱਡੀ ਸਿੱਖਣੀ ਆ, ਕਿੰਨਾ ਟਾਈਮ ਲੱਗੂਗਾ?
ਗਰਮੀ ਖੇਡੂ ਭਾਣ।
ਹੂੰ।
ਸਿਆਲ ਨੂੰ ਛੱਡ ਕੇ ਗਰਮੀਆਂ 'ਚ।
ਟਾਈਮ ਲੱਗੂਗਾ?
ਨਾ ਨਾ ਨਾ, 4 ਤੋਂ 3 ਮਹੀਨੇ ਨਾ।
ਹੂੰ। ਅੱਛਾ,
3 ਮਹੀਨੇ ਲੱਗਣਗੇ।
3 ਮਹੀਨੇ ਲੱਗਣਗੇ?
3 ਮਹੀਨੇ ਲੱਗ ਹੀ ਜਾਣੇ ਆ ਮਿਹਨਤ ਮੁਹਨਤ ਕਰਦੇ ਨੂੰ।
ਉਹ ਨਹੀਂ, ਮੈਂ ਕਿਹਾ ਗੱਡੀ ਦਾ ਕਹਿਣ ਦਿਆ ਵਾਂ।
ਲੀਅਰ ਲੰਮੀ ਹੈਗੀ ਆ, ਲੰਮੀ ਲੀਅਰ।
ਇਹ ਸਿੱਖਣ ਤੇ ਕਿੰਨਾ ਟਾਈਮ ਲੱਗੂਗਾ?
ਗੱਡੀ ਸਿੱਖਣ ਦੇ ਇੱਕ ਦਿਨ ਦੋ ਦਿਨ ਬਸ, ਦੋ ਦਿਨਾਂ ਜਾਚ ਆ ਜਾਂਦੀ।
ਪੱਕਾ?
ਪੱਕਾ
ਚਲੋ ਜੀ, ਹੁਣ ਆਪਾਂ ਭਲਵਾਨ ਆਂਦਾ ਮੈਂ ਬਾਹਰ ਹੋਣਾ 2 ਕੁ ਮਹੀਨੇ ਬਾਅਦ ਆ ਜਾਣਾ, ਤੂੰ ਗੱਡੀ ਸਿੱਖ ਲਈ ਆਉਂਦਿਆਂ ਨੂੰ।
100%। ਗੱਡੀ ਉਹ ਸਿੱਖਣ ਨੂੰ ਆਖੇ ਤੇ ਜਾਂ ਲੈਣ ਨੂੰ ਆਖਿਆ?
ਨਹੀਂ, ਗੱਡੀ ਸਿੱਖਣ ਨੂੰ ਕਿਹਾ ਉਹਨੇ।
ਅੱਛਾ, ਤੇ ਲੈਣ ਦੀ।
ਕਹਿੰਦਾ ਮੈਂ ਰੈਸਟ ਕਰ ਲਿਆ ਕਰੂੰਗਾ ਤੇ ਤੂੰ ਚਲਾਇਆ ਕਰੀ ਆਉਂਦਿਆਂ।
ਇਹ ਤੇ ਪੱਕੀ ਗੱਲ ਯਾਰ, ਥੱਕਿਆ ਹੁੰਦਾ ਬੰਦਾ।
ਅਸਲ 'ਚ ਗੱਲ ਦੱਸਾਂ ਕੀ ਆ, ਭਲਵਾਨ ਆ 5-6 ਜਣੇ ਜਾਂਦੇ ਆ, ਪਰ ਗੱਡੀ ਜਾਏ ਕਿਸੇ ਨੂੰ ਨਹੀਂ ਆ।
ਅੱਛਾ, ਨਹੀਂ ਫਿਰ ਤੇ ਰੈਸਟ ਵਾਲਾ ਬੰਦਾ ਤੇ ਜ਼ਰੂਰੀ ਆ ਨਾਲ, ਜਿਸ ਤਰ੍ਹਾਂ ਭਲਵਾਨ ਚ।
ਆ ਤੂੰ ਭੈਣ ਸਾਰਿਆਂ ਲੈ ਬੈਠ ਸਾਲਾ ਨਾ ਤੂੰ ਵੱਡੀ ਗੱਡੀ ਚਲਾਊ।
ਹੱਦ ਹੋ ਗਈ ਯਾਰ, ਯਕੀਨ ਹੀ ਨਹੀਂ ਹੈਗਾ ਤੇ।
ਯਕੀਨ ਨਹੀਂ ਹੈਗਾ।
ਸਹੀ ਨੂੰ ਨਾ ਛੱਡਣਾ।
ਗੱਲ ਪਤਾ ਕੀ ਆ,
ਭਲਵਾਨ ਨੂੰ ਡਰਦਾ। ਇੱਕ ਦਿਨ ਮੈਂ ਕਿਹਾ, ਮੈਂ ਭਲਵਾਨਾ ਮੱਥੇ ਤੱਕ ਲੈ ਕੇ ਆਉਂਦਾ ਵਾਂ।
ਭਰਾਵਾ ਮੇਰੇ ਪਿੰਡੋਂ ਆਇਆ, ਮੈਨੂੰ ਛੱਡਣ ਆਇਆ ਘਰੇ, ਦੂਜੇ ਗੇਅਰ ਘਰੇ ਪੈਰ ਲੈ ਗਿਆ ਮੁੰਡਾ, ਦੂਜੇ ਤੀਜੇ ਗੇਅਰ ਜੀ
ਮੈਨੂੰ ਆਂਹਦਾ ਮੈਂ ਚਲਾਉਣਾ, ਮੈਨੂੰ ਜਾਚ ਆ, ਜਾਚ ਤੇ ਮੈਂ ਇਹਨੂੰ ਆਖਣ ਦਿਆ, ਮੈਂ ਜਾਚ ਤੇ ਮੈਨੂੰ ਵੀ ਬੜੀ ਸੀ, ਪਰ ਮੈਂ ਵੀ ਹੁਣ ਬੈਠਾ ਤੇ ਹੈਗਾ ਹੀ ਆ, ਜਾਚ ਤੇ ਮੈਨੂੰ ਬੜੀ ਜ਼ਿਆਦੀ ਹੈ।
ਐਦਾਂ ਕਰਦਾ ਕਰਦਾ।
ਤੇ ਦੋ ਦਿਨਾਂ ਜਾਚ ਆਣੀ ਚਲਾਉਣੀ ਹੂੰ,
ਨਹੀਂ ਨਹੀਂ, ਸਿੱਖੂ ਹੌਲੀ ਹੌਲੀ।
ਹੁਣ ਚਲਾਉਣੀ ਆ, ਚਲਾ ਲਾ, ਗਰਾਊਂਡ ਦੇ ਵਿੱਚ ਚੱਲਦੇ ਆਪਾਂ ਲੈ ਕੇ।
ਨਹੀਂ, ਹੁਣ ਨਹੀਂ। ਠੀਕ।
ਨਹੀਂ ਗੱਲ ਸੁਣ ਭਲਵਾਨਾ।
ਹਾਂਜੀ।
ਕਹਿੰਦਾ ਮੈਂ ਭਲਵਾਨਾ ਮੈਂ ਗੱਡੀ ਲੈ ਕੇ ਆਵਾਂ, ਕਹਿੰਦਾ ਨਹੀਂ ਨਹੀਂ। ਮੈਂ ਕਿਹਾ ਕਿਉਂ? ਆਂਦਾ ਹੁਣ ਤੇਰੇ ਕੋਲ ਰਹਿ ਗਈ।
ਗੱਡੀ।
ਆਂਦਾ ਹੁਣ ਤੇਰੇ ਕੋਲ ਰਹਿ ਗਈ ਆਪਣੇ ਤੋਂ।
ਐਸ ਵੀ ਭਾਣ ਕੋਲ ਹੈਗੀ ਆ।
ਭਲਵਾਨ ਕਹਿੰਦਾ ਗੱਡੀ ਸਿੱਖ ਕੇ ਆ। ਉਹ ਸੱਚ ਮੈਂ ਕਿਹਾ ਗੱਡੀ ਲੈ ਕੇ ਆਵਾਂ ਭਲਵਾਨ ਜੀ।
ਲਾਵਾਂ ਫਿਰ ਲੀੜੇ, ਲਾਵਾਂ ਫਿਰ ਲੀੜੇ। ਆਹੋ, ਇਹਨਾਂ ਹਨਾ ਲੈ ਦਰਾਜ ਵਾਲਾ ਆ ਗਿਆ, ਪੈ ਗਿਆ ਸਿਆਪਾ।
ਓਹ ਆਏ ਵੇ
ਹੈਂ, ਇਹਦਾ ਜਾਫੀਆਂ ਨੂੰ ਅੱਧਾ ਅੱਧੇ ਹੋ ਜਾਣਾ ਜਾਫੀਆਂ ਨੇ ਤੇ।
ਡਰ ਹੀ ਇੰਨਾ ਵਾ।
ਟਾਈਮ ਭਲਵਾਨ ਜੀ 6 ਵਜੇ ਦਾ ਤੁਸੀਂ ਫਾਈਨਲ ਮੰਨ ਕੇ ਚਲੋ ਵੀ 6 ਵਜੇ ਮੈਚ ਸ਼ੁਰੂ ਹੋ ਜਾਣਾ।
ਯਾਰ ਟਾਈਮ ਟੇਬਲ ਬੰਨੋ ਆਪਦਾ।
ਪਤਾ ਕਿਉਂ 6 ਵਜੇ ਉਸਤਾਦ ਮੁੱਕਦਾ? ਮੈਂ ਕਹਿਣਾ ਕਿ ਵੀ 6 ਵਜੇ ਹੁਣ ਹੁੰਦਾ ਸਾਰੇ ਨਾ ਹਨੇਰਾ ਹੋਣਾ ਝੱਟ ਫਿਰ
ਹਨੇਰਾ ਹੋਣ ਲੱਗ ਪੈਂਦਾ। ਆਪਣੀ ਗਲਤੀ ਆਪਾਂ ਨੂੰ 5:45 ਗਰਾਊਂਡ ਹੀ ਚਾਹੀਦੀ ਆਪਾਂ।
ਨਾਲ ਜਦ ਸਮੇਂ ਦੀ ਹਮੇਸ਼ਾ ਕਦਰ ਕਰਨੀ
6 ਤੋਂ ਟਾਈਮ ਟੱਪ ਲੈ ਝੱਟ ਹਨੇਰਾ ਹੋ ਜਾਂਦਾ ਹੁਣ।
ਯਾਰ ਨਾਲੇ ਤਿਆਰ ਹੋਵੋ ਜਦੋਂ ਆਪਾਂ ਐਂ ਖੇਡਣਾ।
ਪਹਿਲਾਂ। ਉਹ ਮਾਲਵੇ ਚ ਦੁਆਬੇ ਚ ਵੇਖਿਆ ਪਾਉ, ਇਹ ਟੀਮ ਪਹਿਲੀ ਖੇਡਣ ਦਿੰਦੀ ਵਿੱਚ ਬਾਹਰ ਨਹੀਂ ਨਿਕਲੀ,
ਹਾਂ,
ਨਹੀਂ ਨਹੀਂ, ਜਦੋਂ ਆਪਾਂ ਐਂ ਖੇਡਣਾ
ਪਹਿਲਾਂ ਜਾ ਕੇ ਬੰਦਾ ਖਲੋਤੇ ਹੁੰਦੇ ਉੱਥੇ।
ਲੋਕਾਂ ਨੂੰ ਕੰਮ ਹੀ ਆ।
ਆਪਾਂ ਅੱਧਾ ਘੰਟਾ ਪਹਿਲਾਂ ਤਿਆਰੀ ਰੱਖੀ ਆਪਦੀ, ਜ਼ਰੂਰ ਗੱਲਾਂ ਕਰਾਉਣੀਆਂ ਆਪਾਂ ਕਿਸੇ ਤੋਂ। ਨਾਲੇ ਯਾਰ ਵੇਖਣ ਵਾਲੇ ਵੀ ਸੌਖੇ ਰਹਿੰਦੇ, ਅਗਲਿਆਂ ਨੇ ਵੀ ਆਪ ਕੰਮ ਧੰਦਾ ਕਰਨਾ ਜਾ ਕੇ, ਤੇ ਆਪਾਂ ਵੀ ਟਾਈਮ ਟਾਈਮ ਨਾਲ ਘਰੇ ਜਾਵਾਂਗੇ ਆਪਦੇ।
ਪਰਸੋਂ ਨਹੀਂ ਜਿੱਦਣ ਤੁਸੀਂ ਉਦੋਂ ਖੇਡਣ ਦੇ, ਜਿੱਦਣ ਮੈਂ ਗੋਰੇ ਪਿੰਡ ਖੇਡਿਆ ਵਾ, ਉਦੋਂ ਬਾਪੂ ਇਹ ਟਾਈਮ ਵੀ ਮੈਂ ਕਿਤੇ ਫੜ ਕੇ ਗਿਆ।
ਆਹੋ ਆਹੋ ਆਹੋ, ਉਦਣ ਕੇ
ਤੇ ਹੋਰ ਅਸੀਂ 10 ਮਿੰਟ ਲੇਟ ਗਏ ਆ ਤੇ
ਆਹੋ,
10 ਮਿੰਟ ਉਦਣ ਵਾਹਵਾ ਲੇਟ ਸੀ, ਤਾਈਓ ਹੁਣ ਕਹਿਣਾ ਸੀ ਯਾਰ ਉਹ ਵੀ ਸੱਚੇ।
ਕਹਿੰਦਾ ਹੁਣ ਹਨੇਰਾ ਹੋਣ ਡਿਆ ਪਿਆ, ਹੱਥ ਟਾਈਮ ਹੋਇਆ ਹੱਥ ਜਿਹਨੇ ਮੈਂ ਫੜਿਆ ਸੀ।
ਯਾਰ ਗਰਾਊਂਡ ਵਿਹਲੀ ਹੋ ਗਈ, ਸਭ ਕੁਝ ਹੋ
ਆਹੋ
ਕਹਿਣ ਡਿਆ ਪਿਆ, ਕਹਿੰਦਾ ਹੱਥ ਕਹਿੰਦਾ ਹੁਣ ਕਹਿੰਦਾ ਹਨੇਰਾ ਹੋਣ ਡਿਆ ਪਿਆ, ਹੁਣ ਤੁਹਾਡਾ ਮੈਚ ਕੀ ਵੇਖੀ ਆਪਾਂ।
ਉਹ ਤੇ
ਉਦੋਂ ਜ਼ਿਆਦਾ ਲੇਟ ਕਰਤਾ ਯਾਰ ਇਹਨਾਂ ਨੇ। ਹਿੱਲਣ ਦਾ ਨਾਂ ਨਹੀਂ ਲੈਂਦੇ, ਇੱਥੇ ਜੇ ਪੈਰ ਜੇ ਘਸਾਉਂਦੇ ਰਹਿੰਦੇ ਆ।
ਇਹ ਵੇਖੀ ਜਾਂਦੇ ਫਲਾਨਾ ਤੁਰ ਪਏ ਫੇਰ ਤੁਰ ਪਏ, ਫਲਾਨਾ ਤੁਰ ਪਏ, ਏਦਾਂ ਸੋਚੀ ਜਾਂਦੇ।
ਬਾ ਇਹ ਵੇਂਦੇ ਵੀ ਇੱਕ ਦੂਜਾ ਤੁਰੇ ਦੂਜਾ, ਇਹ ਨਹੀਂ ਆਂਦੇ ਵੀ ਜੇ ਮੈਂ ਤਿਆਰ ਮੈਂ ਜਾਵਾਂ।
ਗੱਲ ਅਸਲ ਤੁਹਾਡੀ ਹੈ ਕੋਈ ਭਲਵਾਨ ਜੀ। ਅੱਛਾ ਸੱਚੀ
ਇਹ ਬੰਦੇ ਹੁਣ ਤੋਂ ਤਿਆਰ ਹੋ ਗਿਆ, ਆਪਦਾ ਵਾਰਮ ਅਪ ਰੱਖਣ। ਐਦਾਂ ਇਹਨਾਂ ਡੰਡੇ ਖਲੋਤੇ ਰਹਿਣਾ, ਮਰੋ ਜਾਂਦਿਆਂ ਖੇਡਣ ਲੱਗ ਪੈਂਦੇ ਆ, ਮਰੋ ਸੱਟ ਦਾ ਘਰ ਬੰਦਾ।
ਹਾਂ, ਜਿੱਦਾਂ ਬੋਡੀ ਕਹਿੰਦਾ ਬੋਡੀ ਟਾਈਮ ਤੋਂ ਬਾਅਦ ਤਾਂ ਕਦੋਂ ਕਹਿਣਾ ਕਿ ਮੁੜ ਕੇ ਬੋਲ।
ਹਾਂਜੀ ਹਾਂਜੀ। ਕੀ ਗੱਲ ਲੇਟ ਹੋ ਗਏ ਜੀ ਅੱਜ? ਵੇਲਾ ਵੀ ਠੰਡੇ ਲੈ ਕੇ ਆਇਆ ਸੀ। ਕਿੰਨੀ ਸੇਵਾ ਕਰਦੇ ਕਬੱਡੀ ਵਾਲਿਆਂ ਦੀ।
ਰੰਜਨ ਸ਼ਿੰਦਾ ਪਹਿਲਵਾਨ ਨਾਲ ਕਹਿੰਦੇ ਤਰਸੇਮ।
ਆ ਵੇਲਾ ਚਾਚੇ ਤਾਏ ਦੇ ਮੁੰਡੇ ਸੀ, ਸਕੇ ਚਾਚੇ ਤਾਏ ਦੇ ਆ।
ਇੱਕ ਹੱਥ ਜੋੜ ਕੇ ਬੇਨਤੀ ਹੈ, ਗਰਾਊਂਡ ਕਲੀਅਰ ਕਰ ਦਿਓ ਯਾਰ।
ਪ੍ਰੀਤ ਹੋਣੀ ਆਏ ਆ, ਮੈਂ ਵੇਖਣਾ ਫਿਰ ਤਗੜਾ ਅੱਜ।
ਉਸਤਾਦ ਆਇਆ ਸਾਡਾ ਗਿੰਦਰ ਭੂਰੇ ਵਾਲਾ, ਗਿੰਦਰ ਭੂਰੇ ਵਾਲਾ ਉਸਤਾਦ ਆਇਆ ਸਾਡਾ ਭੂਰਿਆਂ ਤੋਂ।
ਹਾਂਜੀ
ਮੈਂ ਬੇਨਤੀ ਕਰਦਾ ਕਿ ਗਰਾਊਂਡ ਜਿਹੜੀ ਕਲੀਅਰ ਕਰ ਦਈਏ ਤੇ ਮੁਕਾਬਲੇ ਕਹਿੰਦੇ ਬਹੁਤ ਤਕੜਾ ਖੇਡਿਆ ਜਾਣਾ ਮੇਰੇ ਮਿੱਤਰੋ।
ਹੋਰ ਠੀਕ ਜੇ? ਹੋਰ ਭਾਜੀ ਆ ਗਏ ਜੇ?
ਕਬੱਡੀ ਦੇ ਤਾੜੀ।
ਫਿਰ ਅੱਜ ਮੈਚ ਤਗੜਾ ਹੋਊਗਾ ਨਾ?
ਆਓ ਆ ਗਿਆ ਬਰਨਾਲੇ ਪਿੰਡ ਦਾ ਚੇਲਾ, ਕਹਿੰਦੇ ਲਾਡੀ ਸਭਰਾ ਪਿੰਡ ਵਾਲਾ ਖੱਚੀ, ਕਹਿੰਦੇ ਉੱਪਰਾਂ ਵਾਲਾ ਖੇਡ ਮੈਦਾਨ ਦੇ
ਆ ਹਾਰ ਗਏ ਜੇ
ਮੇਰੀ ਖੁੱਲ ਗਈ ਪਟੱਕ ਦੇ ਲਈ ਆਖਰੀ ਤਾੜੀ ਦੇ ਵਿੱਚੋਂ ਕੌਣ ਲੰਘਿਆ?
ਭਰਾਵਾ, ਕੀਤਾ ਵਾ।
ਆਓ ਆ ਗਿਆ ਸਰਦੂਲ ਸਿੰਘ। ਬਾਬੇ ਦੀ ਮਿਹਰ ਦੇ ਨਾਲ ਅਮਰੀਕਾ ਦੇ ਵੇਖਾਂਗੇ ਸਾਹਮਣੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਇੱਕ ਕੰਨੀ ਤੇ ਕਹਿੰਦੇ ਅੱਚੀ ਉੱਪਲਾਂ ਵਾਲਾ, ਦੂਜੀ ਕੰਨੀ ਤੇ ਕਹਿੰਦੇ ਫਰੰਦੀਪੁਰੀਆ। ਵੇਖਾਂਗੇ ਮੇਰੇ ਮਿੱਤਰੋ, ਐਨ ਮੁਕਾਬਲਾ ਚੋਟੀ ਦਾ ਖੇਡਿਆ ਜਾ ਰਿਹਾ ਹੈ। ਬਾਬਾ ਰੇੜੇ ਸ਼ਾਹ ਜੀਆਂ ਦੀ ਧਰਤੀ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ ਜੱਗਾ ਦਿਆਲ।
ਵੇ ਸੱਖਾ ਲੱਦੀ ਨੂੰ ਮਾਂ ਦਾ ਰੁਤਬਾ ਮਿਲਿਆ ਏ, ਮਾਂ ਖੇਡ ਕਬੱਡੀ ਨੂੰ। ਆਹ ਮਾਂ ਦਾ ਰੁਤਬਾ ਮਿਲਿਆ ਏ, ਮਾਂ ਖੇਡ ਕਬੱਡੀ ਨੂੰ। ਆ ਕੌਣ ਆ ਤੰਦਰਾ? ਓ ਪ੍ਰੀਤ, ਆ ਪ੍ਰੀਤ ਦੇ ਦੂਜੀ ਸਾਈਡ ਤੇ ਕਹਿੰਦੇ ਭਰਾਵਾਂ ਦਾ ਪਿਆਰ ਆ ਫਰੰਦੀਪੁਰੀਏ ਗੋਪੀ ਦੇ ਨਾਲ ਤੇ ਪੁਆਇੰਟ।
ਕਬੱਡੀ ਪਾ ਰਿਹਾ ਨਵੇਂ ਪਿੰਡੀਆ। ਉਧਰ ਕਹਿੰਦੇ ਲਾਲ ਸਰਪੰਚ ਬੱਲੇ ਵਾਲੇ ਦਾ ਬਟੂਆ ਨਿਕਲ ਗਿਆ ਹੈ। ਜੇ ਕਿਸੇ ਕੋਲ ਹੋਵੇ ਪਲੀਜ਼ ਭਰਾ ਬਣ ਕੇ ਵਾਪਸ ਕਰ ਦੇਣ। ਪਰ ਫਰੰਦੀਪੁਰੀਓ, ਆਓ ਗੋਪੀ ਮੇਰੇ ਮਿੱਤਰੋ, ਹਿਮਾਲਿਆ ਪਰਬਤ ਹੈ ਖੇਡ।
ਲਾ ਬਾਲਕ ਆਓ ਤੱਕ ਦੇ ਖੇਡ ਮੈਦਾਨ ਦੇ ਵਿੱਚ ਭਰਾਵਾਂ ਵਾਲੇ ਦੀ ਰੇਡ ਪਈ ਹੋਈ ਹੈ। ਕਹਿੰਦੇ ਭਰਾਵਾਂ ਵਾਲਾ ਪਿਆਰ ਫਰੰਦੀਪੁਰੀਏ ਦੇ ਨਾਲ ਹੈ। ਆਓ ਫਰੰਦੀਪੁਰੀਆ ਵੀ ਕਹਿੰਦੇ ਇਹਨੂੰ ਪੁੱਤਾਂ ਵਾਂਗੂ ਸਾਂਭਦਾ ਹੈ। ਚਾਰ ਭਰਾਵਾਂ ਦੀ ਘੁੰਮਦੀ ਚਾਰ ਦੇ ਉੱਪਰ ਪਈ ਹੋਈ ਰੇਡ ਤੇ ਅਮਰਤ ਨੇ ਟਰਾਈ ਕੀਤੀ ਹੈ, ਪਰ ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ।
ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਓ ਸਾਹਮਣੇ ਮੇਰੇ ਮਿੱਤਰੋ, ਕੀੜੀ ਵਾਲਾ ਸਾਬਾ ਕਹਿੰਦੇ ਕਬੱਡੀ ਪਾ ਰਿਹਾ ਹੈ। ਸਾਬਾ ਕਹਿੰਦੇ ਕੀੜੀ ਵਾਲਾ, ਤੇ ਵੇਖਾਂਗੇ ਮੇਰੇ ਮਿੱਤਰੋ।
ਆਓ ਦੂਜੀ ਸਾਈਡ ਤੇ ਕਹਿੰਦੇ ਬੋਲੀਆਂ ਪਿੰਡ ਆ ਰਛਪਾਲ ਦਾ, ਆਓ ਬੋਲੀਆਂ ਪਿੰਡ ਹੈ ਰਛਪਾਲ ਦਾ ਤੇ ਕੀੜੀ ਫਗਾਨੇ ਦਾ ਸਾਹਬ ਕਹਿੰਦੇ ਬਾਬੂ ਸਿੰਘ ਜੀ ਭੰਗੂ ਮੀਰਾ ਕੋਟੀਆ ਤੇ ਨਾਨਕ ਫਰਾਂਸ ਨੇ ਕਹਿੰਦੇ ਦਿਲ ਖੋਲ ਕੇ ਮਾਇਆ ਲਾਈ ਹੈ। ਨਾਨਕ ਭੁੱਲਰ ਫਰਾਂਸ ਵਾਲਾ, ਆਓ ਯਾਰਾਂ ਦਾ ਯਾਰ ਹੈ। ਤੱਕਦੇ ਮੀਰਾ ਕੋਟੀਆ ਸ਼ਮਸ਼ੇਰ ਸਿੰਘ, ਦੂਜੀ ਸਾਈਡ ਤੇ ਲੱਡੂ ਵਾਲਾ ਪ੍ਰੀਤ। ਹਾਏ ਓਏ ਹੋਏ ਹੋਏ, ਆਓ ਨੌਜਵਾਨ ਇੱਥੇ ਰੱਖੋ ਨੌਜਵਾਨ। ਓ ਮਹਿਮੂਦਪੁਰੇ ਵਾਲੋ ਆਇਆ ਸਵਾਦ। ਪਿਆਰ ਹੈ ਕਹਿੰਦੇ ਆ ਡੱਲ ਵਾਲੇ ਦਲੇਰ ਭਲਵਾਨ ਦੇ ਨਾਲ, ਇਹਦਾ ਮਾਣ ਦਲੇਰ ਭਲਵਾਨ ਡੱਲ ਵਾਲਾ ਕਰਦਾ। ਆਹ ਤੱਕ ਦੇ ਗੋਰਾ ਗੜਾ ਰਾਜੋ ਕੇ ਪਿੰਡ ਦਾ ਪੁਆਇੰਟ ਧਾਵੀ ਰੇਸੇ ਤੇ
ਅਗਲੀ ਰੇਡ ਪਾਉਣ ਲਈ ਵੇਖਾਂਗੇ ਕਹਿੰਦੇ ਮੈਦਾਨ ਦੇ ਵਿੱਚ।
ਇਹ ਕਹਿੰਦੇ ਤਲਵੰਡੀ ਚੌਧਰੀਆਂ ਪਿੰਡ ਦਾ ਖੇਡ ਮੈਦਾਨ ਤੇ ਰੇਡ ਪਾਉਣ ਨੂੰ ਵਾਧਾ ਹੋਇਆ ਹੈ। ਪ੍ਰੀਤ ਦੇਖ ਮੁੰਡੇ 'ਚ ਕਿੰਨਾ ਕੁ ਜ਼ੋਰ ਹੈ। ਆਹ ਦੋ ਨੰਬਰ ਤੇ ਕਹਿੰਦੇ ਦੁੱਗਰੀ ਵਾਲਾ, ਪਰ ਪੁਆਇੰਟ ਮਾਣੇ ਵਾਲਾ ਭੋਲਾ ਕਹਿੰਦਾ ਪੁਆਇੰਟ ਧੁੰਨ ਦੇ ਨਾਲ ਕਹਿੰਦੇ ਗੂੜੀਆਂ ਰਿਸ਼ਤੇਦਾਰੀਆਂ। ਤੇ ਆਹ ਕਹਿੰਦੇ ਪੰਗਾ ਕਿਹਦੇ ਨਾਲ ਹੈ, ਪੰਗਾ ਕਿਹਦੇ ਨਾਲ ਹੈ? ਇਹ ਕਹਿੰਦੇ ਉੱਪਰਾਂ ਵਾਲਾ ਅੱਚੀ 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 ਤੇ ਧੁੰਨ ਵਾਲਾ ਆਹ ਅੱਚੀ ਤੇ ਧੁੰਨ ਵਾਲਾ ਤੇਗਵੀਰ। ਏ ਇੱਥੇ ਰੱਖੋ ਨੌਜਵਾਨ। ਉਧਰ ਸਾਡਾ ਭਰਾ ਕਹਿੰਦੇ ਹਰਪਾਲ ਗੋਦਵਾਲੇ ਪੱਤੂ ਕਹਿੰਦੇ ਪ੍ਰੀਤ ਦੇ ਤਿੰਨ ਜੱਫੇ 5100 ਦੇ, ਪ੍ਰੀਤ ਦੇ ਤਿੰਨ ਜੱਫੇ 5100 ਦੇ।
ਆਓ ਪ੍ਰੀਤ ਦੇ ਤਿੰਨ ਜੱਫੇ ਕਹਿੰਦੇ 5100 ਦੇ। ਤੇ ਵੀ ਮਹਿਮੂਦਪੁਰੇ ਵਾਲੇ ਦੇ ਮੈਚ ਦਾ ਸਵਾਦ ਆ ਰਿਹਾ, ਇੱਕ ਵਾਰੀ ਤਾੜੀਆਂ ਮਾਰ ਦਿਓ ਖੁੱਲ ਕੇ। ਸਾਹਮਣੇ ਕਹਿੰਦੇ ਤੇਜਪਾਲ, ਆਓ ਸੁਰ ਸਿੰਘ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਪਰ ਮੇਰੇ ਮਿੱਤਰੋ, ਆਹ ਸਰਦਾਰ ਟਹਿਲ ਸਿੰਘ ਗਿੱਲ ਦਾ ਬੇਟਾ ਭੂਰਿਆਂ ਵਾਲਾ ਕਿੰਦਰ ਕਹਿੰਦੇ, ਆਓ ਸਾਹਮਣੇ ਕਹਿੰਦੇ ਖੜਕਾ ਦੜਕਾ ਖੜਕਾ ਦੜਕਾ ਲੱਗ ਦਾ ਹੋਇਆ ਜ਼ੋਰ ਤੇ ਤੇਜਪਾਲ ਨੇ ਕਹਿੰਦੇ 1 ਲੱਖਾਂ ਦਾ ਦਾ ਵਾਧਾ ਕਰ ਦਿੱਤਾ।
ਉਹ ਖੜਕਾ ਜਾ ਕਹਿੰਦੇ ਲੱਖ ਜਿਗਰ ਹੈ। ਉਧਰ ਬਹੁਤ ਵੱਡਾ ਮਾਣ ਨੱਥਾ ਸਿੰਘ ਜੀ ਚੇਅਰਮੈਨ ਸਾਹਿਬ ਦੇ ਪਰਿਵਾਰ ਵੱਲੋਂ ਪੁੱਜਾ ਹੈ। ਧੰਨਵਾਦ ਕਰਦੇ ਆ ਤੇਜਵੀਰ ਦੀ ਰੇ ਸਾਰਾ ਹੀ ਟੱਬਰ ਨਹੀਂ ਆ ਜਾਂਦਾ। ਧਰਮਿੰਦਰ ਲਾਡੀ ਜੈਲਦੀਰ ਜੈਲਦਾਰ ਤੇ ਜੱਸ ਕਹਿੰਦੇ ਸੇਵਾਦਾਰ ਦਿਲਬਾਗ ਸਰਪੰਚ ਜਸਪਾਲ ਭੁੱਲਰ ਜਰਨੈਲ ਸਿੰਘ ਜੀ, ਜਰਨੈਲ ਸਿੰਘ ਜੀ ਤੇ ਨਾਲ ਗੋਪੀ ਸੁਖਰਾਜ ਤੇ ਤਰਸੇਮ ਦੋ ਹੀ ਹੁੰਦੇ ਆ।
ਖਿੱਚ ਕੇ ਵੇਖ ਲਾ ਵੀਰ ਬਣ ਕੇ।
ਜੱਗਾ ਜੰਮਿਆਂ ਤੇ ਮਿਲਣ ਵਧਾਈਆਂ ਤੇ ਵੱਡਾ ਹੋ ਕੇ ਕੌਡੀ ਖੇਡਦਾ।
ਆਓ ਸਾਹਮਣੇ ਕਹਿੰਦੇ ਵੱਡਾ ਹੋ ਕੇ ਕੌਡੀ ਖੇਡਦਾ। ਉਧਰ ਕਹਿੰਦੇ ਨਾਨਕ ਭੁੱਲਰ ਫਰਾਂਸ ਲਾਈਵ ਤਾਰਾਂ ਜੋੜੀ ਬੈਠਾ। ਦਿਲ ਦੀਆਂ ਗਹਿਰਾਈਆਂ ਤੋਂ ਵੱਡਾ ਧੰਨਵਾਦ। ਆਓ ਫਰੰਦੀਪੁਰੀਆ ਗੋਪੀ ਮੇਰੇ ਮਿੱਤਰੋ, ਆਓ ਜੱਗਾ ਤੇ ਗੋਪੀ, ਗੋਪੀ ਤੇ ਜੱਗਾ ਲੱਗਦਾ ਹੋਇਆ ਜ਼ੋਰ ਹੁੰਦੀ ਬੱਲੇ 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 ਬੱਲੇ।
ਆ ਦੁਨੀਆ ਇਦਾਂ ਨਹੀਂ ਮੰਨਦੀ, ਇੱਕ ਦੇ ਜ਼ੋਰ ਨਾਲ ਬਣਾਉਣੀ ਪੈਣੀ ਹੈ। ਮੁੜ ਕੇ ਦੁਨੀਆ ਵਾਲੀ ਆਲਾ ਦੁਆਲਾ ਗੋਪੀ ਸੁੱਕਿਆ ਫੇਰ ਬਣਾਉਣੀ ਪੈਣੀ ਹੈ। ਉਹ ਜਿਹੜੇ ਜਿਹੜੇ ਕਹਿੰਦੇ ਗੋਪੀ ਪੂਰਾ ਫਿੱਟ ਆ, ਲਲਕਾਰਾ ਜਾ। ਲਲਕਾਰੇ ਵੱਜ ਗਏ, ਲਲਕਾਰੇ ਵੱਜ ਗਏ, ਲਲਕਾਰੇ ਵੱਜ ਗਏ। ਆਹ ਸੈਕਟਰੀ ਹੈ, ਪੰਚਾਇਤ
ਹਾਂ।
ਤੇ ਭਲਵਾਨ ਹੋਇਆ ਗਾਂ ਨੂੰ।
ਸੈਕਟਰੀ, ਸਭ ਤੋਂ ਵੱਧ ਕਹਿੰਦੇ ਮੁਨਾਫੇ ਵਾਲਾ ਮਹਿਕਮਾ।
ਚੱਲ ਕੋਈ ਨੀ, ਮੈਨੂੰ ਪਤਾ ਹੁੰਦਾ ਤੁਸੀਂ ਆਉਣਾ ਤੇ ਮੈਂ ਪਹਿਲਾਂ ਆਉਣਾ ਸੀ।
ਔਰ ਨਵੇਂ ਪਿੰਡੀਏ ਬਾਊ ਦੀ ਰੇਡ ਪਈ ਹੋਈ ਹੈ।
ਮੈਂ ਟਾਈਮ ਤੇ ਟਾਈਮ ਹੀ ਆਇਆ। ਮੈਂ ਤਾਂ ਇਹੋ ਭਲਵਾਨ ਕਰਕੇ ਤੁਸੀਂ ਵੀ ਨਹੀਂ ਆਉਣਾ।
ਮੰਨਾ ਕਹਿੰਦੇ ਸਾਡਾ ਵੀਰ ਔਰ ਨਵੇਂ ਪਿੰਡੀਆਂ ਵਿਦੇਸ਼ਾਂ ਦੀ ਧਰਤੀ ਤੇ ਵਸਿਆ, ਬੁੱਢਾ ਸਿੰਘ ਚੱਠੂ ਦਾ ਪੋਤਰਾ ਹੈ।
ਨਹੀਂ ਨਹੀਂ, ਚੱਲ ਕੋਈ।
ਇਹ ਮਾਸੀ ਭੂਆ ਦੇ ਪੁੱਤ ਤੇ ਆਹ ਮੁੰਡਾ ਕਹਿੰਦੇ ਬੋਲੀਆਂ ਵਾਲਾ ਟਰਾਈ ਕਰਦਾ ਹੈ।
ਕਰੀਏ ਮੇਰੇ ਮਿੱਤਰੋ, ਵੇਖਾਂਗੇ ਸਾਹਮਣੇ। ਆਓ ਸੁੱਖਿਆ ਕਹਿੰਦੇ ਦੁਬਲੀ ਵਾਲਾ, ਵੇਖਾਂਗੇ ਮੇਰੇ ਮਿੱਤਰੋ। ਆਓ ਤਗੜਾ ਜੱਫਾ ਲੱਗ ਚੁੱਕਿਆ ਹੈ। ਸੁੱਖ ਕਹਿੰਦੇ ਦੁਬਲੀ ਵਾਲਾ ਬੱਲੇ ਬੱਲੇ ਕਰਾ ਗਿਆ।
ਜਿੰਦਿਆ ਇੱਕੋ ਮਿੰਟ ਕਰੀਏ ਯਾਰ, ਸਵਾਦ ਫੇਰ ਆਉਂਦਾ। ਪੁੱਛ ਲਾ, ਇਹ ਸੁਪਰਸਟਾਰ ਹੈ। ਦੋਹਾਂ ਦੇ 1000, ਫਰੰਦੀਪੁਰੀਏ ਦੇ 2 1000 ਦੇ ਆ। ਆਹ ਟੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ। ਏ ਬੱਬਿਆ ਮੁੰਡਾ ਗਿਆ, ਬੱਬਿਆ ਸੰਭਲ ਮੁੰਡਾ ਗਿਆ, ਬੱਬਿਆ ਸੰਭਲ ਮੁੰਡਾ ਗਿਆ, ਆ ਬੱਬਿਆ ਸੰਭਲ ਮੁੰਡਾ ਗਿਆ, ਉਹ ਮੁੰਡਾ ਗਿਆ, ਆਹ ਹੋ ਗਿਆ ਜੱਫਿਆ। ਲੋਕਾਂ ਦੀ ਕਿਰਪਾ ਪੂਰੀ ਬਾਬੇ ਰੇੜੇ ਸ਼ਾਹ ਦੀ। ਸਾਡੇ ਚੇਅਰਮੈਨ ਨੱਥਾ ਸਿੰਘ ਜੀ।
ਆਓ ਸਾਹਮਣੇ ਕਹਿੰਦੇ ਪ੍ਰੀਤ, ਆਓ ਪ੍ਰੀਤ ਬੱਲੇ ਬੱਲੇ ਕਰਾ ਗਿਆ।
ਚੇਅਰਮੈਨ ਜਲਦੀਆਂ ਇਹ ਆ ਇੱਥੇ ਰੱਖ 251। ਲਓ ਸਿਰੇ ਦੀ ਟੱਕਰ, ਇੱਕ ਬੇਨਤੀ ਕਰਦੇ ਆ। ਏ ਫਰੰਦੀਪੁਰੀਆ, ਫਰੰਦੀਪੁਰੀਆ ਦੇ ਗੋਰਾ ਗੜਾ ਰਾਜੇ ਕੇ ਪਿੰਡ ਵਾਲਾ। ਹੇ ਇੱਥੇ ਰੱਖ ਨਾ ਬੰਨਾ, ਇੱਥੇ ਰੱਖ। ਓਏ ਹੋਏ, ਦੇਖੀ ਯਾਰ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਜਿੱਦ ਨਾਲ ਮਸਲੇ ਵਿਗੜ ਜਾਂਦੇ ਆ, ਰਾਜੀਨਾਮਾ ਕਰ ਲੋ, ਨਿਬੜ ਜਾਂਦੇ। ਇੱਕ ਹੁਣ ਮੈਂ ਬੇਨਤੀ ਕਰਦਾ ਭਰਾ ਯਾਰ, ਮੈਚ ਬੋਲ। ਭੁੱਲਰ ਸਾਹਿਬ ਉਹਨਾਂ ਵੱਲੋਂ 50 ਰੁਪਏ ਦਾ ਵੱਡਾ ਮਾਣ ਪੁੱਜਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਬਹੁਤ ਸਤਿਕਾਰਯੋਗ ਵੀਰ, ਇੱਕ ਬੇਨਤੀ ਆ, ਕਿਰਪਾ ਕਰਕੇ ਯਾਰ ਹੁਣ ਪੈਸੇ ਰਹਿਣ ਦਿਓ, ਕਬੱਡੀ ਦਾ ਮੈਚ ਬੋਲ ਲੈਣ ਦਿਓ। ਆਹ ਟੱਕਰ ਸਿਰੇ ਦੀ ਆ। ਉਧਰ ਸਾਡਾ ਵੀਰ ਕਹਿੰਦੇ ਛਤਰਪਾਲ ਸਿੰਘ ਜੀ, ਆਹ ਕਹਿੰਦੇ ਭੁੱਲਰ ਸਾਹਿਬ ਦੇ ਪੋਤਰੇ ਵਸਿਆ ਕੈਨੇਡਾ ਭਲਾ ਭੂਰੇ ਪਿੰਡ ਦਾ ਗਿੰਦਰ, ਹੇ ਗਿੰਦਰਾ, ਆਹ ਗਿੰਦਰਾ ਮੁੰਡਾ ਗਿਆ, ਉਹ ਨਵੀਂ ਜੀ ਰੋਡ ਦਾ ਮੁੰਡਾ। ਆਹ ਹੋ ਗਿਆ, ਆਹ ਗਿਆ, ਆਹ ਗਿਆ।
ਕਹਿੰਦੇ ਮਹਿਮੂਦਪੁਰ ਦੀ ਧਰਤੀ ਤੇ ਸਿਰਾ ਹੋ ਰਿਹਾ ਹੈ। ਅੱਜ ਕਹਿੰਦੇ ਮੇਲਾ ਬਾਬਾ ਰੇੜੇ ਸ਼ਾਹੀਆਂ ਦਾ ਹੈ। ਤੇ ਕਹਿੰਦੇ ਸਿਰਾ ਹੋ ਰਿਹਾ ਮੇਰੇ ਮਿੱਤਰੋ। ਆਹ ਬੋਲੀਆਂ ਪਿੰਡ ਵਾਲਾ ਕਹਿੰਦੇ ਆਹ ਕਰਾਉਂਦਾ ਬੱਲੇ ਬੱਲੇ। ਵਾਹ ਤੇਰੀ।
ਲੱਖਿਆ ਇਸੇ ਵੇਲੇ ਜਾਫੀ ਚੁੱਕ ਕੇ ਢੇਰੀਆਂ ਤੋਂ ਪਾਰ ਕਰਾਇਆ। ਆਹ ਲਾਖਣ ਦੇ ਹਰਚੰਦ ਦੀਆਂ ਗੱਲਾਂ ਹੁੰਦੀਆਂ, ਬਾਊ ਪਰੀਨ ਉਹਨਾਂ ਦੀਆਂ ਗੱਲਾਂ ਹੁੰਦੀਆਂ ਤੇ ਗੁਰਪ੍ਰੀਤ ਨੰਬਰਦਾਰ ਹੁਣੀ।
ਧੂਰਿਆਂ ਵਾਲੇ ਗਿੰਦਰ ਦੇ ਦੋ ਜੱਫੇ 1500 ਦੇ। ਇੱਕ ਹੱਥ ਜੋੜ ਕੇ ਬੇਨਤੀ, ਗਰਾਊਂਡ ਕਲੀਅਰ ਕਰ ਦਿਓ ਯਾਰ। ਬਾਈ ਕੋਈ ਨਹੀਂ ਸੁਣਦਾ। ਮਹਿਮੂਦਪੁਰੀਓ, ਤੁਹਾਨੂੰ ਪਤਾ ਹੀ ਆ ਮੇਲਾ ਬਾਬੇ ਰੇੜੇ ਸ਼ਾਹ ਦਾ, ਉਹ ਕੋਈ ਨਹੀਂ ਸੁਣਦਾ ਇੱਥੇ। ਅੰਨ੍ਹਾ ਮਾਰੇ ਅੰਨ੍ਹੀ ਨੂੰ, ਘਸੁੰਨ ਵੱਜੇ
ਤੁਸੀਂ ਪਿੱਛੇ ਕਰੋ ਯਾਰ। ਜੇ ਸੇਵਾਦਾਰਾਂ ਨੇ ਕੀਤੇ ਤੇ ਫਿਰ ਗੁੱਸਾ ਕਰਨਾ। ਔਰ ਤਾਂ ਫਿਰ ਸੇਵਾਦਾਰ ਕਹਿੰਦੇ, ਫਿਰ ਕੀ ਕੀਤੇ ਤੁਸੀਂ ਦੱਸੋ। ਲਓ ਲਾਡੀ ਕਹਿੰਦੇ ਸਭਰਾ ਪਿੰਡ ਵਾਲਾ, ਇਹ ਜੋਤੇ ਦਾ ਪੇਂਡੂ ਹੈ। ਭਰਾ ਕਹਿੰਦੇ ਦੁਬਲੀ ਵਾਲਾ ਟਰਾਈ ਕਰਦਾ। ਵੀਰ ਸਿੰਘ ਜੀ ਵੱਡੇ ਸੱਦੇ ਦਿੰਦੇ ਆ। 12 ਤਰੀਕ ਪਨਵੜ ਦੇ ਵਿੱਚ ਗਿੜਦਾ ਪੈਣਾ ਕਬੱਡੀ ਦਾ ਮਿੱਤਰੋ। ਆਹ ਲਾਡੀ ਭਰਾ ਦੇ ਪਿੰਡ ਤੱਕਦੇ ਕਹਿੰਦੇ ਦਿਆਲਪੁਰੀਆ ਜੱਗਾ ਫਰੰਦੀਪੁਰੀਆ, ਆਹ 2000 ਦੇ ਮਹਿਮੂਦਪੁਰੀਆ ਲੱਖਾ ਕਹਿੰਦਾ, ਆਪ ਹੀ ਭਰਾ ਨੇ ਵੱਡੀ ਕਬੱਡੀ ਖੇਡੀ ਹੈ। ਆਹ ਤੱਕਦੇ ਖੇਡ ਮੈਦਾਨ ਦੇ ਵਿੱਚ ਆਹ ਕਹਿੰਦੇ ਤਾਜੇ ਚੱਕੀਆ, ਆਹ ਤਾਜੇ ਚੱਕੀਆ। ਸਿਰੇ ਦੀ ਟੱਕਰ ਆ ਭੁੱਲਿਆ। ਆਹ ਦੇਖ ਕਬੱਡੀ ਦਾ ਮੈਚ ਕਹਿੰਦੇ ਗਿੜਦਾ ਪੈਂਦਾ ਹੈ। ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਆਹ ਮੀਰਾਂ ਕੋਟੀਆ ਸ਼ਮਸ਼ੇਰ ਕੁਲਵੀਰ ਸਿੰਘ ਜੀ। ਪਿੰਡ ਤਾਂ ਹੈ ਹੀ ਕਬੱਡੀ ਦੀ ਨਰਸਰੀ ਹੈ।
ਧੰਨਵਾਦ ਆ ਸੰਦ ਦਾ ਭਰਾ।
ਸ਼ਾਹ ਦੀ ਕਸਮ ਆ, ਜਿਹੜਾ ਯਾਰ ਗਰਾਊਂਡ ਨਾ ਕਲੀਅਰ ਕਰੇ, ਜਿਹੜਾ ਗਰਾਊਂਡ ਨਾ ਕਲੀਅਰ ਕਰੇ, ਉਹਨੂੰ ਸਹੁੰ ਹੈ। ਆਹ ਤੱਕਦੇ ਖੇਡ ਮੈਦਾਨ 'ਚ 2 ਨੰਬਰ ਤੋਂ ਮੁੰਡਾ, ਪਰ ਸੁਰ ਸਿੰਘ ਆ ਵਾਟਾਂ ਵੱਢਦਾ ਹੁੰਦਾ। ਜਦੋਂ ਯਾਰ, ਜਦੋਂ ਸੱਜੀਆਂ ਖੱਬੀਆਂ ਬਾਹਾਂ ਨਾਲ ਹੋਣ ਤੇ ਹੌਸਲੇ ਵੱਧ ਜਾਂਦੇ ਆ। ਪਰ ਮੱਖਣ ਸੰਧੂ ਥੋੜੇ ਦਿਨਾਂ ਤੱਕ ਕੋਈ ਨਹੀਂ, ਵਾਪਸੀ ਫੇਰ USA ਤੋਂ ਆਵੇਗਾ। ਵਿਸ਼ਾਲ ਕੈਰੋਂ ਨਾਲ ਗੂੜ੍ਹਾ ਪਿਆਰ ਹੈ।
ਉਧਰ ਸਾਡਾ ਜਸਕਰਨ ਅਰਜਨ ਕੋਠੀ ਜਿਹੜਾ ਪਿਆਰ ਫਰੰਦੀਪੁਰੀਏ ਦੇ ਨਾਲ ਹੈ, ਵੀਰਪੁਰੀਏ ਢਿੰਦੇ ਨਾਲ ਭਰਾਵਾਂ ਵਾਲਾ ਪਿਆਰ ਹੈ। ਪਰ ਆਹ ਤੱਕ ਦੇ ਖੇਡ ਮੈਦਾਨ ਦੇ ਗੱਭਰੂ ਕਹਿੰਦੇ ਆਹ ਤਲਵੰਡੀ ਚੌਧਰੀਆਂ ਵਾਲਾ, ਔਰ ਦੂਜੀ ਸਾਈਡ ਤੇ ਆਹ ਪਿੰਡ ਦਾ ਨੌਜਵਾਨ ਜਿਹੜਾ ਕੈਂਚੀ ਪਾ ਕੇ ਬਹਿ ਗਿਆ, ਇਹ ਦੁੱਬਲੀ ਵਾਲਾ ਹੈ।
ਆਹ ਵੇਖੋ ਭਾਜੀ ਮੈਚ।
ਕਿਰਪਾ ਕਰਕੇ ਗਰਾਊਂਡ ਜਿਹੜੀ ਆਪਾਂ ਕਲੀਅਰ ਕਰ ਦਈਏ।
ਸੁੱਖ ਭੁੱਲਰ ਫਰਾਂਸ, ਸੁੱਖ ਭੁੱਲਰ ਮਹਿਮੂਦਪੁਰਾ ਤੇ ਨਾਨਕ ਫਰਾਂਸ, ਭਰਾਵਾਂ ਵਾਲਾ ਪਿਆਰ ਤੇ ਮੈਗੀ ਭੁੱਲਰ ਉਹਨਾਂ ਵੀਰਾਂ ਵੱਲੋਂ ਬਹੁਤ ਵੱਡਾ ਮਾਣ ਤੇ ਜੱਟੇ ਵੱਲੋਂ ਆਏ। ਗਰਾਊਂਡ ਕਲੀਅਰ ਕਰ ਦਿਓ ਯਾਰ, ਮੈਚ ਤੋੜ ਲੈਣ ਦਿਓ, ਭਰਾਵਾਂ ਨੂੰ ਬੇਨਤੀ ਨੂੰ ਪੈਸੇ ਰਹਿਣ ਦਿਓ। ਆਹ ਕਬੱਡੀ ਦਾ ਆਨੰਦ ਲੈ ਲਓ, ਆਹ ਕਬੱਡੀ ਦਾ ਆਨੰਦ ਲੈ ਲਓ। ਜਿੱਥੇ ਘਰਿਆਲਾ ਤੇ ਫਰੰਦੀਪੁਰ ਦੀਆਂ ਟੀਮਾਂ ਹੋਣ, ਦੁਨੀਆ ਭੰਗੜੇ ਪਾਉਂਦੀ ਐ, ਪਰਨੇ ਘੁੰਮਦੇ ਐ। ਉਹ ਮਮੂਦਪੁਰੀਓ ਘੁਮਾ ਦਿਓ ਪਰਨੇ ਜੇ। ਆਹ ਪੈ ਗਿਆ, ਪੈ ਹੋ ਗਿਆ ਕੀ ਮਿੱਤਰਾ, ਇਹ ਮਮੂਦਪੁਰੇ ਚ ਬਿਨਾਂ ਢੋਲ ਤੋਂ ਭੰਗੜੇ ਪਈ ਜਾਂਦੇ ਐ। ਲਾਖ ਨੇ ਕਹਿੰਦੇ 10 ਤੇ 11 ਅਕਤੂਬਰ ਹੋਵੇਗੀ ਕਬੱਡੀ ਦਾ ਵੱਡਾ ਮਹਾਂਕੁੰਭ ਹੋਣਾ। ਉਹ ਤੱਕ ਦੇ ਖੇਡ ਰੋਸ਼ਨ ਹੁੰਦਲ ਪਰਉਪਕਾਰੀ ਭਾਈ ਲੱਦੇ ਦੀ ਟੀਮ ਨੂੰ ਕਹਿੰਦੇ ਸਾਰੀ ਨੂੰ ਸਪੋਰਟ ਹੈ ਤੇ ਵੱਡਾ ਸਰਪ੍ਰਾਈਜ਼ ਦਿੱਤਾ ਜਾਊਗਾ। ਪਰ ਆਹ ਨੌਜਵਾਨ ਕਹਿੰਦੇ ਫਰੰਦੀਪੁਰੀਆ ਤੇ ਜੱਗਾ ਦਿਆਲਪੁਰੀਆ, ਜੱਗਿਆ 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 ਜੱਗਿਆ। ਆਹ ਕਹਿੰਦੇ ਬਿੱਲੇ ਗੱਲ ਦੀ ਦਿੰਦਿਆ ਸਪੈਸ਼ਲ ਤੌਰ ਤੇ ਜੱਟ ਲੰਡਨੋਂ ਚੱਲ ਕੇ ਆਇਆ ਹੈ। ਜੱਟ ਲੰਡਨ ਪਹੁੰਚ ਗਿਆ, ਪਿੱਛੋਂ ਚੱਠੀਆਂ ਵੈਰਨੇ ਪਾਉਂਦੀ ਕਬੱਡੀ ਨੂੰ ਮਾਣ ਦਿੰਦਾ ਮਿੰਟੂ ਨੰਬਰਦਾਰ ਤੇ ਟਹਿਲਵੀਰ ਪਰਾਸੌਰੀਆ, ਜਿਹਨਾਂ ਦਾ ਪਿਆਰ ਸਰਫਰਾਜ਼ ਬਾਲਣ ਦੇ ਨਾਲ ਹੈ। ਭਰਾ ਭੂਰੇ ਪਿੰਡ ਦਾ ਗੁੰਬਰ, ਹੇ ਆ ਹੇ ਆ ਆ ਮੀਰਾਂ ਕੋਟੀਆਂ ਹਵਾ ਹਵਾ ਵਾਲ ਖਡਿਆਲ ਜਰਮਨ, ਲਾਲੀ ਜਰਮਨੀ ਤੇ ਗੁਰਭਗਵੰਤ ਸੰਧਾਂ ਵਾਲੀਆ, ਨਾਨਕ ਭੁੱਲਰ ਫਰਾਂਸ, ਜਗਰੂਪ ਸਿੰਘ ਜੀ ਭੰਗੂ ਮੀਰਾਂ ਕੋਟੀਆ, ਆਹ ਕਬੱਡੀ ਨੂੰ ਪਿਆਰ ਦਿੰਦੇ ਆ। ਮਮੂਦਪੁਰਾ ਨਗਰ ਕਹਿੰਦੇ ਹੈ ਹੀ ਸਿਫਤਾਂ ਵਾਲਾ, ਇਹ ਕਬੱਡੀ ਦਾ ਮਹਾਂਕੁੰਭ ਕਰਾਉਂਦੇ ਆ। ਲੱਖੇ ਭਰਾ ਨੇ ਕਹਿੰਦੇ 1000 ਲਾਇਆ। ਜੱਸ ਸੇਵਾਦਾਰ ਧਰਮਿੰਦਰ ਸਿੰਘ ਜੀ ਲਾਡੀ ਜੈਲਦਾਰ, ਜੱਸ ਸੇਵਾਦਾਰ ਦਿਲਬਾਗ ਸਿੰਘ ਜੀ ਸਰਪੰਚ, ਜਸਪਾਲ ਭੁੱਲਰ, ਜਰਨੈਲ ਸਿੰਘ ਜੀ ਭੁੱਲਰ, ਜਰਨੈਲ ਸਿੰਘ ਜੀ ਭੁੱਲਰ ਤੇ ਗੋਪੀ ਸਖਰਾਜ ਤੇ ਤਰਸੇਮ ਹੋ ਆ ਗਿਆ। ਉਹ ਤਲਵੰਡੀ ਚੌਧਰੀਆਂ ਦਾ ਮੁੰਡਾ
ਭਾਵ ਵਧਿਆ ਹੋਇਆ ਨੌਜਵਾਨ ਕੀੜੀ ਫਗਾਨਾ ਵਾਲਾ। ਉਧਰ ਕਹਿੰਦੇ ਸੁਖਪਾਲ ਭੁੱਲਰ ਅਮਰੀਕਾ, ਬਲਵੀਰ ਸਿੰਘ ਫੌਜੀ, ਨਾਲ ਕਹਿੰਦੇ ਸਾਰਜ ਸਰਪੰਚ ਦਾਸੂਵਾਲ, ਹਰਜੀਤ ਸਿੰਘ ਸਰਪੰਚ ਕਾਲੀਆ, ਸੁਖਰਾਜ ਖਹਿਰਾ, ਸੁਖਪਾਲ ਭੁੱਲਰ ਐਮਐਲਏ।
ਹੈ। ਚਾਰ ਤਿਆਰ ਨੇ, ਚਾਰ ਖੜੇ ਜਾਫੀ ਧਾਵੀ ਆ ਗਿਆ ਭੱਜ ਕੇ। ਕੌਣ ਖਿੱਚੂ ਗੱਟੇ, ਕੌਣ ਲੱਗੂ ਭੱਜ ਕੇ। ਉਹ ਕਿਹਦੇ ਮੋਟੇ ਪੱਟ ਤੇ ਕਿਹਦੇ ਡੌਲੇ ਗੁੰਦੇ ਆ।
ਤੈਨੂੰ ਪਤਾ ਨਹੀਂ ਕਿਹੜਾ ਈ।
ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ, ਇਹ ਸ਼ੇਰ ਹੀ ਪੈਦਾ ਹੁੰਦੇ ਆ।
ਨੰਬਰ ਕੱਢ ਵੇ +34612। ਤੂੰ ਹੁੰਦਾ।
ਆਓ ਪ੍ਰੀਤ, ਆਓ ਪ੍ਰੀਤ, ਆਹ ਪ੍ਰੀਤ ਤੇ ਸੁਰ ਸਿੰਘੀਆ, ਸੁਰ ਸਿੰਘੀਆ, ਪ੍ਰੀਤ ਤੇ ਸੁਰ ਸਿੰਘੀਆ, ਆਹ ਪ੍ਰੀਤ ਤੇ ਸੁਰ ਸਿੰਘ। ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖੋ ਨੌਜਵਾਨਾਂ। ਪਰ ਪੁਆਇੰਟ ਦੇਖ ਲਾ ਦਿਲਬਾਗ ਸਿਆ, ਸਰਪੰਚਾਂ ਲਲਕਾਰੇ ਵੱਜ ਗਏ, ਆਹ ਲਲਕਾਰੇ ਵੱਜ ਗਏ, ਭੰਗੜੇ ਪੈ ਗਏ।
ਮੈਨੂੰ ਉਹਨੇ ਮਾੜਾ ਫੋਨ ਕੀਤਾ ਸੀ, ਨਾਂ ਨਹੀਂ ਲਿਖਾਈ, ਕਹਿੰਦੇ ਭੀੜ ਬੜੀ ਆ ਤੇ ਟਾਈਮ ਨਹੀਂ ਲੱਗਾ। ਕੋਈ ਨਹੀਂ, ਮੈਂ ਤੁਹਾਡਾ ਕਰ ਦਿੰਦਾ ਜ਼ਿਕਰ ਭਾਜੀ ਜ਼ਰੂਰ।
ਉਧਰ ਵਾਲੀ ਦੇ ਢੱਲੋਂ ਢੋਲਣ ਦੇ ਬਾਬਾ ਚਾਨਣ ਸਿੰਘ ਜੀ, ਇਹਨਾਂ ਦਾ ਭਰਾਵਾਂ ਤੋਂ ਵੱਧ ਕੇ ਪਿਆਰ।
ਨਹੀਂ ਨਹੀਂ, ਇਹ ਮੁੰਡਾ ਇੱਥੋਂ ਦਾ ਗਿਆ ਸਪੇਨ।
ਉਹ ਭਰਾਵਾ
ਮੇਲਾ ਮਨਾਵੇ ਦਾ ਵੀ ਕਹਿੰਦੇ ਭੱਜਿਆ ਆਉਂਦਾ, ਤਰੀਕਾਂ ਨੇੜੇ ਆ ਗਈਆਂ।
ਨਹੀਂ ਮੈਂ ਤੈਨੂੰ ਵਿਖਾਵਾਂ।
ਵੇਜਾ ਸਿੰਘ ਜੀ ਮਨਾਵੇ ਦੇ ਪਿੰਡ ਵੀ ਰੌਣਕਾਂ ਲੱਗੀਆਂ, ਪਰ ਕੀ ਉਤਰਾ ਏ ਆ ਪ੍ਰਧਾਨ ਸਾਹਿਬ ਮਮੂਦਪੁਰਾ ਨੱਚ ਉੱਠਿਆ। ਦਿਲਬਾਗ ਸਿੰਘ ਜੀ ਸਰਪੰਚ ਧਰਮਿੰਦਰ ਲਾਡੀ ਕਾਲਾ ਬਹਿਣ ਵਾਲੀ ਆ ਪ੍ਰਧਾਨ ਸਾਡਾ ਭਰਾ ਆਇਆ ਹੋਇਆ, ਜਿਹਨੇ ਕਹਿੰਦੇ ਬਹੁਤ ਵੱਡਾ ਮੈਚ। ਉਹ ਭਰਾ ਕਹਿੰਦੇ ਮਿੰਟੂ ਨੰਬਰਦਾਰ ਨਾਲ ਯਾਰੀਆਂ, ਪਰ ਤੱਕਦੇ ਖੇਡ ਮੈਦਾਨ ਦੇ ਵਿੱਚ ਇਹ ਲਾਡੀ ਆ ਮੇਲਾ ਲੁੱਟ ਕੇ ਇਹ ਅੜੀਅਲ ਘੋੜੇ ਨੇ ਉੱਪਰੋਂ ਕਰ ਹੀ ਜਾਂਦੇ ਨੇ ਮਨਮਾਨੀ। ਉਹ ਰਾਜਾ ਖੋਲਾ ਕਹਿੰਦਾ ਹੱਥ ਪਿੱਛੇ ਲੁੱਟੀਆਂ ਪੈਂਦੀ ਫਿਰੇ ਜਵਾਨੀ। ਉਹ ਰਾਜਾ ਖੋਲਾ ਕਹਿੰਦਾ ਹੱਥ ਪਿੱਛੇ ਲੁੱਟੀਆਂ ਪੈਂਦੀ ਫਿਰੇ ਜਵਾਨੀ। ਓਏ ਭਰਾ ਗਰਾਊਂਡ ਕਲੀਅਰ ਕਰ ਦੇ। ਕਹਿੰਦਾ ਪਰ ਰਸ਼ ਵੀ ਬੜਾ, ਅੱਗੇ ਕਰਾਂ ਵੀ ਕੀ। ਗਰਾਊਂਡ ਕਲੀਅਰ ਕਰੋ ਯਾਰ, ਕੋਈ ਨਹੀਂ ਸੁਣਦਾ।
ਉਧਰ ਮੈਂ ਬੇਨਤੀ ਕਰਦਾ, ਜਿਹੜੀ ਗਰਾਊਂਡ ਆਪਾਂ ਕਲੀਅਰ ਕਰ ਦਈਏ ਪਲੀਜ਼, ਬੇਨਤੀ ਆ ਭਰਾ ਬਣ ਕੇ। ਆਓ ਸਾਹਮਣੇ ਕਹਿੰਦੇ ਸ਼ੇਰਾ ਕਬੱਡੀ ਪਾ ਰਿਹਾ ਮੀਰਾ ਕੋਟੀਆ, ਪਰ ਮੇਰੇ ਮਿੱਤਰੋ
ਤੁਹਾਡੇ ਕਰਕੇ ਹੀ ਆਉਣੇ ਆ ਅਸੀਂ। ਮੇਰੇ ਤੇ ਭਰਾ ਜੇ ਨਾ, ਜੇ ਪਿਆਰ ਕਰਦੇ ਜੇ ਲੀਗ ਛੱਡ ਦਿਓ। ਜੇ ਕਰਦੇ ਜੇ ਨਾ, ਮੈਂ ਮੰਨੂਗਾ ਜੇ ਲੀਗ ਛੱਡਤੀ ਤੁਸੀਂ ਪਿਆਰ ਕਰਦੇ ਜੇ ਮੇਰੇ ਭਰਾ ਬਣ ਕੇ।
ਫਰੰਦੀਪੁਰੀ ਇੱਕ ਬੇਨਤੀ ਆ ਲੱਖੇ ਵੀਰ, 1000 ਫਰੰਦੀਪੁਰੀਏ ਦਾ ਪੈਦਾ ਕਰ ਦਈਏ।
ਆਓ ਸਾਹਮਣੇ ਕਹਿੰਦੇ ਚਾਨਣ ਮਹਿਮੂਦਪੁਰੀਆ ਤਾਂ ਪੁੱਜਦਾ ਕਰਦੀ ਆਪਾਂ ਭਰਾ ਬਣ ਕੇ ਬੇਨਤੀ ਕਰਦੇ ਆ।
ਆਵੇ ਆ ਗਏ।
ਉਧਰ ਕਹਿੰਦੇ ਪ੍ਰਭ ਸੰਧੂ, ਜਸ਼ਨ ਸੰਧੂ, ਨਵ ਸੰਧੂ, ਨਾਲ ਕਹਿੰਦੇ ਐਸ਼ ਸੰਧੂ, ਹਰਪਾਲ ਭੁੱਲਰ, ਕਰਨ ਸੰਧੂ।
ਦਵਾ ਭਲਵਾਨ ਨਹੀਂ ਆਇਆ ਅੱਜ ਹਨਾ? ਭਲਵਾਨ ਹਾਂ ਮੱਖਣ ਤੇ ਭਲਵਾਨ ਬਾਹਰ ਚਲ ਗਿਆ ਵਾ, ਠੀਕ ਆ।
ਉਧਰ ਬੱਲੇ ਵਾਲੇ ਦਾ ਮੇਲਾ ਕਹਿੰਦੇ 27 ਭਾਦੋਂ ਦਾ ਹੋਵੇਗਾ। ਅਮਰ ਅਰਬੀ ਦਾ ਖੁੱਲਾ ਖਾਨਾ ਹੋਵੇਗਾ, ਅਮਰ ਅਰਬੀ ਦਾ ਖੁੱਲਾ ਖਾਨਾ।
ਵਿਸ਼ਾਲ, ਚਾਬੀ ਦੇਈ, ਚਾਬੀ ਦੇਈ।